ਜਿੰਨੇ ਬਾਣੀ ਪੜ੍ਹਨ ਵਾਲੇ ਨੇ, ਨਾਮ ਜਪਣ ਵਾਲੇ ਨੇ, ਸੇਵਾ ਸਿਮਰਨ ਕਰਨ ਵਾਲੇ ਨੇ, ਜਿੰਨਾ ਕੋਈ ਵੱਧ ਸੇਵਾ ਕਰਦਾ, ਸਿਮਰਨ ਕਰਦਾ, ਨਾਮ ਜਪਦਾ, ਬਾਣੀ ਪੜ੍ਹਦਾ, ਉਹਨਾਂ ਦੇ ਸਵਾਲ ਸਾਨੂੰ ਵੀ ਰਹਿੰਦੇ ਨੇ। ਸਾਧ ਸੰਗਤ ਤੋਂ ਸਵਾਲ ਪਤਾ ਕੀ ਹੈ? ਸਾਰਿਆਂ ਨਾਲ ਵਿਚਰਨਾ। ਜਿਹੜਾ ਜਿੰਨੀ ਜ਼ਿਆਦਾ ਬਾਣੀ ਪੜ੍ਹੇਗਾ, ਨਾਮ ਜਪੇਗਾ, ਸੇਵਾ ਸਿਮਰਨ ਕਰੇਗਾ, ਉਹਨੂੰ ਕੋਈ ਨਾ ਕੋਈ ਸਰੀਰਕ ਚੂਲ ਮਾੜੀ ਮੋਟੀ ਵਿੰਗੀ ਰਹਿਣੀ ਹੈ। ਉਹਨੇ ਤੰਦਰੁਸਤ ਨਹੀਂ ਹੋਣਾ ਪੂਰੀ ਤਰ੍ਹਾਂ। ਮਾੜਾ ਮੋਟਾ ਦੁੱਖ ਰੋਗ ਉਹਨੂੰ ਰਹਿਣਾ ਜਿਹਨੇ ਨਾਮ ਜਪਣਾ। ਇਹ ਕਈਆਂ ਦਾ ਸਵਾਲ ਹੈ, ਭਾਈ ਸਾਹਿਬ ਅਸੀਂ ਇੰਨੀ ਬਾਣੀ ਪੜ੍ਹਦੇ ਫਿਰ ਸਾਨੂੰ ਐ ਦੁੱਖ ਆਉਂਦੇ ਨੇ, ਭਾਈ ਸਾਹਿਬ ਅਸੀਂ ਇੰਨੀ ਸੇਵਾ ਕਰਦੇ ਫਿਰ ਮੈਂ ਠੀਕ ਹੀ ਨਹੀਂ ਰਹਿੰਦੀ, ਭਾਈ ਸਾਹਿਬ ਮੈਂ ਇੰਨੀ ਬਾਣੀ ਪੜ੍ਹਨਾ ਫਿਰ ਮੈਂ ਠੀਕ ਨਹੀਂ ਰਹਿੰਦਾ। ਸਾਧ ਸੰਗਤ, ਇਹ ਮਾੜਾ ਮੋਟਾ ਰਹਿਣਾ ਹੀ ਹੈ। ਜਿੰਨੀ ਤੁਸੀਂ ਬਾਣੀ ਪੜ੍ਹੋਗੇ, ਨਾਮ ਜਪੋਗੇ, ਸੇਵਾ ਕਰੋਗੇ, ਮਾੜਾ ਮੋਟਾ ਦੁੱਖ ਕਿਸੇ ਨਾ ਕਿਸੇ ਨੂੰ ਰਹਿਣਾ ਹੀ ਹੈ ਥੋੜਾ ਬਹੁਤਾ। ਉਹ ਪਤਾ ਕਿਉਂ? ਉਹਦਾ ਰੀਜ਼ਨ ਇਹ ਹੈ ਕਿ ਤੈਨੂੰ ਨਾਮ ਨਾ ਵਿਸਰੇ।